ਕਾਂਗਰਸ ਦੇ ਵਿੱਚ ਇਸ ਵਾਰ ਬੜੀ ਸੀਟਾਂ ਨੂੰ ਲੈ ਕੇ ਕਿ ਟਿਕਟ ਕਿਹਨੂੰ ਦਿੱਤੀ ਜਾਵੇ, ਬੜੇ ਮਸਲੇ ਸਾਹਮਣੇ ਆ ਰਹੇ ਨੇ ਕਿ ਰਾਹੁਲ ਗਾਂਧੀ ਸੀਐਮ ਦਾ ਚਿਹਰਾ ਕਿਹਨੂੰ ਐਲਾਨਣਗੇ। ਇੱਕ ਤਾਂ ਇਹ ਬਹੁਤ ਵੱਡੀ ਜਿਹੜੀ ਸਾਹਮਣੇ ਗੱਲ ਆ ਰਹੀ ਹੈ, ਇਹ ਵੀ ਇੱਕ ਸਮੱਸਿਆ ਕਿ ਸੀਐਮ ਦੀ ਟਿਕਟ ਆ ਜਿਹੜੀ ਕਿਹਨੂੰ ਦਿੱਤੀ ਜਾਊਗੀ। ਔਰ ਦੂਜੇ ਪਾਸੇ ਹਲਕਾ ਰਾਮਪੁਰਾ ਜੋ ਸਰਗਰਮ ਏਰੀਆ ਪੂਰਾ, ਤੇ ਇੱਧਰ ਵੀ ਪੂਰਾ ਰੌਲਾ ਪਿਆ ਹੋਇਆ ਕਿ ਰਾਮਪੁਰਾ ਦੇ ਵਿੱਚ ਵੀ ਦੋ ਉਮੀਦਵਾਰ ਨੇ ਕਾਂਗਰਸ ਦੇ, ਕਿ ਦੋਨਾਂ ਦੇ ਵਿੱਚੋਂ ਟਿਕਟ ਅਸਲ ਦੇ ਵਿੱਚ ਕਿਹਨੂੰ ਮਿਲੂਗੀ। ਲੋਕਾਂ ਦੇ ਬਹੁਤ ਸਾਰੇ ਜਿਹੜੇ ਕਮੈਂਟ ਆਉਂਦੇ ਨੇ, ਦੋਨਾਂ ਪੱਖਾਂ ਦੇ ਆਉਂਦੇ ਨੇ। ਰਾਮਪੁਰਾ ਦੀ ਜੇਕਰ ਗੱਲ ਕਰੀਏ ਆਪਾਂ ਤਾਂ ਰਾਮਪੁਰਾ ਦੇ ਵਿੱਚ ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਜਸ਼ਨਦੀਪ ਸਿੰਘ ਚਹਿਲ ਨੂੰ ਆਉਣਾ ਚਾਹੀਦਾ ਹੈ, ਨਵੇਂ ਬੰਦੇ ਨੂੰ ਮੌਕਾ ਦੇਣਾ ਚਾਹੀਦਾ ਹੈ। ਔਰ ਦੂਜੇ ਪਾਸੇ ਦੇਖੀਏ ਤਾਂ ਬਹੁਤ ਸਾਰੇ ਮੈਸੇਜ ਇੱਦਾਂ ਦੇ ਵੀ ਆਉਂਦੇ ਨੇ ਜੋ ਕਹਿੰਦੇ ਨੇ ਗੁਰਪ੍ਰੀਤ ਸਿੰਘ ਕਾਂਗੜ ਦੀ ਟਿਕਟ ਪੱਕੀ ਹੈ, ਕਿ ਕਾਂਗੜ ਹੀ ਟਿਕਟ ਲੈ ਕੇ ਆਊਗਾ ਰਾਮਪੁਰਾ ਹਲਕਾ ਦੀ ਅਤੇ ਕਾਂਗੜ ਨੂੰ ਹੀ ਮਿਲਣੀ ਹੈ। ਜਿਹੜੀ ਵਿਚਲੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਉਹ ਨੇ ਕਿ ਭਾਈ ਕਾਂਗੜ ਸਾਹਿਬ ਦੀ ਹੈ, ਗੁਰਪ੍ਰੀਤ ਸਿੰਘ ਕਾਂਗੜ ਦੇ, ਇਹਨਾਂ ਦੀ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਵਧੀਆ ਹੈ, ਉਹ ਉੱਧਰੋਂ ਸਪੋਰਟ ਕਰਨਗੇ ਟਿਕਟ ਲੈਣ ਦੇ ਕਿ ਟਿਕਟ ਕਾਂਗੜ ਨੂੰ ਹੀ ਮਿਲੇ। ਔਰ ਜੇ ਦੂਜੇ ਪਾਸੇ ਜਸ਼ਨਦੀਪ ਸਿੰਘ ਚਹਿਲ ਦੀ ਜੇਕਰ ਗੱਲ ਕਰੀਏ ਤਾਂ ਉਹਨਾਂ ਦੀ ਰਾਜਾ ਵੜਿੰਗ ਦੇ ਨਾਲ ਗੱਲ ਸਾਹਮਣੇ ਆ ਰਹੀ ਹੈ ਕਿ ਉਹਨਾਂ ਦੀ ਰਾਜਾ ਵੜਿੰਗ ਦੇ ਨਾਲ ਵਧੀਆ ਮਿਲਦੀ ਹੈ, ਕਿ ਰਾਜਾ ਵੜਿੰਗ ਉਹਨਾਂ ਦੇ ਨਾਲ ਨੇ, ਉਹ ਉੱਧਰਲੇ ਪਾਸੇ ਜ਼ੋਰ ਲਾਉਣਗੇ ਰਾਜਾ ਵੜਿੰਗ ਕਿ ਜਸ਼ਨਦੀਪ ਸਿੰਘ ਚਹਿਲ ਨੂੰ ਜਿਹੜੀ ਰਾਮਪੁਰਾ ਹਲਕੇ ਦੀ ਟਿਕਟ ਮਿਲੇ। ਰੌਲਾ ਦੋਨਾਂ ਪਾਸੇ ਹੈ। ਇਹ ਵੀ ਲੋਕਾਂ ਨੂੰ ਜਾਂ ਇਹਨਾਂ ਦੇ ਵਰਕਰਾਂ ਨੂੰ ਕਲੀਅਰ ਕਰ ਦੇਣਾ ਚਾਹੀਦਾ ਹੈ ਕਿ ਅਸਲ ਦੇ ਵਿੱਚ ਜਿਹੜੀ ਟਿਕਟ ਆ ਰਾਮਪੁਰਾ ਦੀ, ਉਹ ਕਿਸ ਦੀ ਝੋਲੀ ਦੇ ਵਿੱਚ ਜਾਣ ਵਾਲੀ ਹੈ। ਨਹੀਂ ਅੱਧੇ ਵਰਕਰ ਉਲਝੇ ਪਏ ਨੇ, ਪੁਰਾਣੇ ਵਰਕਰ ਜਿਹੜੇ ਨਾਰਾਜ਼ ਨੇ ਕਾਂਗੜ ਦੇ ਨਾਲ ਬਹੁਤ ਸਾਰੀਆਂ ਗੱਲਾਂ ਨੂੰ ਲੈ ਕੇ, ਉਹ ਜਸ਼ਨਦੀਪ ਸਿੰਘ ਚਹਿਲ ਦੇ ਨਾਲ ਜਿਹੜੇ ਉਹਨਾਂ ਦੇ ਨਾਲ ਨੇ। ਔਰ ਕਾਂਗੜ ਦੇ ਆਪਦੇ ਇਹਨਾਂ ਦੇ ਪੁਰਾਣੇ ਵਰਕਰ ਨੇ, ਉਹ ਹੈਗੇ ਨੇ, ਉਹ ਉੱਤੋਂ ਉੱਤੋਂ ਉਹਨਾਂ ਦੇ ਨਾਲ ਨੇ, ਅੰਦਰੋਂ ਮਨੋਂ ਨਹੀਂ ਕੰਮ ਕਰਨਾ ਚਾਹੁੰਦੇ। ਗੱਲਾਂ ਹੀ ਬਹੁਤ ਸਾਰੀਆਂ ਸਾਹਮਣੇ ਆ ਰਹੀਆਂ ਨੇ ਕਿ ਸ਼ਾਇਦ ਜਿਹੜੇ ਕਾਂਗੜ ਦੇ ਖਾਸ ਵਰਕਰ ਨੇ, ਬਹੁਤ ਪੁਰਾਣੇ ਜਿਹੜੇ ਕਾਂਗੜ ਦੇ ਨਾਲ ਜਿਹੜੇ ਵਰਕਰ ਜੁੜੇ ਹੋਏ ਨੇ, ਕਿ ਅੱਜ ਉਹਨਾਂ ਦੀ ਪਹੁੰਚ ਵੀ ਇੰਨੀ ਜ਼ਿਆਦਾ ਹੈਗੀ ਹੈ ਕਿ ਉਹ ਇਕੱਠ ਕਰ ਸਕਦੇ ਨੇ ਜਾਂ ਕਿੰਨੇ ਬੰਦੇ ਨਾਲ ਲਿਆ ਸਕਦੇ ਨੇ। ਕਿ ਕਾਂਗੜ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ ਕਿ ਜਿਹੜੇ ਪੁਰਾਣੇ ਅੱਜ ਮੇਰੇ ਨਾਲ ਖੜ੍ਹੇ ਨੇ ਬੰਦੇ, ਕਿ ਉਹ ਸਿਰਫ ਆਪ ਹੀ ਖੜ੍ਹੇ ਨੇ ਜਾਂ ਉਹਨਾਂ ਦੇ ਨਾਲ ਕੁਝ ਕੁ ਲੋਕ ਹੈਗੇ ਵੀ ਨੇ ਨਾਲ ਖੜ੍ਹਨ ਵਾਲੇ, ਕਿ ਕਿਤੇ ਕੋਈ ਇਕੱਠ ਹੋਵੇ, ਪਹਿਲਾਂ ਤਾਂ ਆਸੇ-ਪਾਸੇ ਪਿੰਡਾਂ ਦੇ ਵਿੱਚੋਂ ਨਾਲ ਜਿਹੜੇ ਵਰਕਰ ਲੈਣੇ ਪੈਂਦੇ ਨੇ ਕਿ ਰਾਮਪੁਰੇ ਦੇ ਵਿੱਚ ਕੋਈ ਇਕੱਠ ਆ ਤਾਂ ਰਾਮਪੁਰੇ ਦੇ ਉਹ ਬੰਦੇ ਇੰਨਾ ਇਕੱਠ ਨਹੀਂ ਕਰ ਸਕਦੇ ਜਾਂ ਕਰ ਸਕਦੇ ਨੇ, ਇਸ ਬਾਰੇ ਵੀ ਕਾਂਗੜ ਸਾਹਿਬ ਨੂੰ ਪਤਾ ਹੈ। ਅਤੇ ਟਿਕਟ ਦਾ ਜੇਕਰ ਕਲੀਅਰ ਹੋ ਜਾਂਦਾ ਤਾਂ ਲੋਕ ਵੀ ਕਹਿ ਰਹੇ ਨੇ ਕਿ ਟਿਕਟ ਦਾ ਕਲੀਅਰ ਕਰ ਲੈਣਾ ਚਾਹੀਦਾ। ਵਾਰ-ਵਾਰ ਜਸ਼ਨ ਦਾ ਨਾਂ ਵੀ ਅੱਗੇ ਆ ਰਿਹਾ, ਵਾਰ-ਵਾਰ ਕਾਂਗੜ ਸਾਹਿਬ ਦਾ ਨਾਮ ਵੀ ਅੱਗੇ ਆ ਰਿਹਾ। ਔਰ ਦੂਜੇ ਪਾਸੇ ਦੇਖੀਏ ਤਾਂ ਸੀਐਮ ਦੇ ਟਿਕਟ ਨੂੰ ਲੈ ਕੇ ਰੌਲਾ ਪੈਣਾ, ਜੇਕਰ ਰੌਲਾ ਪੈਣਾ ਤਾਂ ਦੂਜਿਆਂ ਜਿਹੜੇ ਹੋਰ ਨਾਲ ਆਸੇ-ਪਾਸੇ ਹੈਗੇ ਨੇ ਜਿਹੜੇ ਸੀਐਮ ਚਿਹਰੇ ਨਾਲ ਬਣਨ ਨੂੰ ਫਿਰਦੇ ਨੇ, ਫਿਰ ਉਹਨਾਂ ਦੇ ਵਿੱਚ ਵੀ ਨਾਰਾਜ਼ਗੀ ਕਿਤੇ ਨਾ ਕਿਤੇ, ਕਿ ਇਹ ਗੱਲਾਂ ਨੂੰ ਲੈ ਕੇ ਕਿ ਜਿਹੜਾ ਦਾ ਖਮਿਆਜਾ 2027 ਦੇ ਵਿੱਚ ਕਿਤੇ ਵੋਟਾਂ ਦਾ ਰਾਹੀਂ ਭੁਗਤਣਾ ਨਾ ਪੈ ਜੇ।
ਕਿ ਵੋਟਾਂ ਦਾ ਫਰਕ ਪੈ ਸਕਦਾ ਕਿ ਜਿਹੜੀਆਂ ਸੀਟਾਂ ਖੜ੍ਹੀਆਂ ਹੋਣਗੀਆਂ, ਜਿਹੜੇ ਖੜਨਗੇ ਉਮੀਦਵਾਰ, ਕਿ ਉਹਨਾਂ ਨੂੰ ਵੀ ਇਸ ਗੱਲ ਦੇ ਨਾਲ ਬਹੁਤ ਜ਼ਿਆਦਾ ਫਰਕ ਪੈ ਜਾਣਾ, ਕਿਉਂਕਿ ਸੀਐਮ ਚਿਹਰੇ ਪਿੱਛੇ ਵੀ ਲੜਾਈਆਂ। ਔਰ ਦੂਜੀ ਦੇਖ ਰਾਮਪੁਰੇ ਦੀ ਜੇਕਰ ਗੱਲ ਕਰੀਏ, ਇੱਥੇ ਵੀ ਦੋ ਉਮੀਦਵਾਰ ਖੜ੍ਹੇ ਨੇ, ਦੋਨੇ ਹੀ ਲਗਾਤਾਰ ਮਿਹਨਤ ਕਰ ਰਹੇ ਨੇ। ਜਸ਼ਨਦੀਪ ਸਿੰਘ ਚਹਿਲ ਵੀ ਲਗਾਤਾਰ ਆਪਦੀ ਜਿਹੜੀ ਐਕਟੀਵਿਟੀ ਆ ਉਹ ਵੀ ਕਰੀ ਜਾਂਦੇ ਆ ਨਾਲ ਨਾਲ। ਜੇ ਦੂਜੇ ਪਾਸੇ ਕਾਂਗੜ ਸਾਹਿਬ ਦੀ ਗੱਲ ਕਰੀਏ, ਉਹ ਪਹਿਲਾਂ ਤੋਂ ਹੀ ਲਗਾਤਾਰ ਜਿਹੜਾ ਉਹਨਾਂ ਦਾ ਕੰਮ ਨਿਰੰਤਰ ਉਹਨਾਂ ਦਾ ਵੀ ਆਪਦਾ ਜਾਰੀ ਹੈ। ਕਿ ਟਿਕਟਾਂ ਦੀ ਜੇਕਰ ਗੱਲ ਕਰੀਏ ਹੋ ਜੇ ਕਿ ਸੀਐਮ ਦਾ ਚਿਹਰਾ ਤਾਂ ਚਲੋ ਜੋ ਬਾਅਦ ਦੀ ਗੱਲ ਹੈ, ਕਿ ਰਾਮਪੁਰਾ ਫੂਲ ਹਲਕੇ ਦੀ ਜੇਕਰ ਗੱਲ ਕਰੀਏ ਤਾਂ ਇੱਥੇ ਟਿਕਟ ਪਹਿਲਾਂ ਹੀ ਕਲੀਅਰ ਕਰ ਦੇਣੀ ਚਾਹੀਦੀ ਹੈ ਕਿ ਕਿਹਨੂੰ ਮਿਲੂਗੀ, ਤਾਂ ਕਿ ਦੂਜਾ ਬੰਦਾ।